ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਹੜੇ ਚੈਨਲ ਤੇ ਬਾਈ ਨਵੇਂ ਆਏ ਨੇ ਆਪਣੇ, ਉਹ ਬੰਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ ਬਟਨ ਵੀ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਬਾਈ। ਅੱਜ ਜੋ ਆਪਾਂ ਤੁਹਾਡੇ ਲਈ ਕਬੂਤਰ ਲੈ ਕੇ ਆਏ ਬਾਈ, ਨਵੇਂ ਕਬੂਤਰ ਹੈਗੇ, ਦਸ ਪਰ ਸਾਫ ਹੈਗੇ, ਵਿੱਚ ਹੋ ਰਹੇ ਹੈਗੇ, ਵਿੱਚ ਜਮਾ ਪ੍ਰੋਪਰ ਸਾਫ ਆ ਬਾਈ। ਠੱਲਾਂ ਵਾਲੇ ਕਬੂਤਰ ਇੱਕ ਘਰੋਂ ਹੀ ਆਏ ਨੇ, ਠੀਕ ਹੈ ਬਾਈ ਜੀ, ਇੱਕ ਘਰੋਂ ਹੀ ਆਏ ਹੋਏ ਨੇ। ਤੇ ਕਰਾਉਣਾ ਤੁਹਾਨੂੰ ਸ਼ੌਂਕ ਕਬੂਤਰਾਂ ਦਾ। ਸਭ ਦੇ ਠੱਲਾਂ ਨੇ, ਕਿਸੇ ਨਾ ਕਿਸੇ ਦੇ ਇੱਕ ਅੱਧੇ ਦੇ ਨਾ ਹੋਣ ਨਾ ਹੋਣ, ਨਹੀਂ ਸਭ ਦੇ ਪੱਕੀਆਂ ਠੱਲਾਂ ਨੇ ਬਾਈ ਜੀ। ਕਰੋ ਬਾਈ ਜੀ ਚੈੱਕ ਕਬੂਤਰ। ਇੱਕ ਅੱਖ ਖੱਟੀ, ਇੱਕ ਅੱਖ ਕਾਲੀ ਆ ਬਾਈ ਜੀ, ਚਿੱਟੀ ਨੋਕ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਤੇ ਲਓ ਜੀ, ਆ ਪੱਕੀਆਂ ਰਿੰਗਾਂ ਨੇ ਬਾਈ, ਦੇਖ ਸਕਦੇ ਹੋ, ਪੱਕੇ ਛੱਲੇ ਪਏ ਨੇ ਪੈਰਾਂ 'ਚ, ਠੀਕ ਹੈ। ਲਓ ਬਾਈ ਜੀ, ਇੱਕ ਆ ਸੀਗਾ ਕਬੂਤਰ, ਇਹਦੀਆਂ ਬਾਈ ਚਿੱਟੀਆਂ ਅੱਖਾਂ ਨੇ, ਚਿੱਟੀਆਂ ਅੱਖਾਂ, ਸਿਰ ਤੇ ਮਾੜੇ ਮਾੜੇ ਸਿੰਬਾ ਬਾਈ, ਠੀਕ ਹੈ ਜੀ। ਫਰਾਂ ਦਾ ਬਾਈ ਕਰ ਲਓ ਸ਼ੌਂਕ। ਲਓ ਬਾਈ ਜੀ, ਇਹਦੀ ਪੱਕੇ ਛੱਲਾ ਪਿਆ ਹੋਇਆ, ਇੱਕ ਘਰੋਂ ਹੀ ਆਏ ਨੇ ਆਪਣੇ ਕੋਲ, ਠੀਕ ਹੈ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ। ਖੱਟੀਆਂ ਅੱਖਾਂ, ਪੂਰੀ ਨੋਕ, ਲਾਲ ਸਿੰਬਾ ਬਾਈ ਸਿਰ ਤੇ। ਖੱਟੀਆਂ ਅੱਖਾਂ ਨੇ, ਪੂਰੀ ਨੋਕ ਹੈ, ਲਾਲ ਸਿੰਬਾ ਬਾਈ ਸਿਰ ਤੇ। ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਲਓ ਬਾਈ, ਇਹਦੀ ਪੱਕੀ ਠੱਲ ਪਈ ਹੈ, ਇੱਕ ਘਰ ਦੀ ਆਏ ਨੇ ਬਾਈ, ਪੱਕੀਆਂ ਠੱਲਾਂ ਨੇ ਬਾਈ ਸਭ ਦੇ, ਕੋਈ ਇੱਕ ਨਾ ਤੇ ਹੋਣ ਨਾ ਹੋਣ ਬਾਈ। ਲਓ ਬਾਈ ਜੀ, ਕਰੋ ਚੈੱਕ। ਚਿੱਟੀਆਂ ਅੱਖਾਂ ਨੇ ਬਾਈ, ਲਾਲ ਰੁੱਤਾ, ਪੂਰੀ ਨੋਕ। ਇਹ ਝਾੜ ਕਰੇਗਾ, ਇਹਦੀਆਂ ਚਾਰ ਚਾਰ ਰਹਿੰਦੀਆਂ ਨੇ ਬਾਈ ਅਜੇ।
ਇੱਕ ਪਾਸੇ ਤਿੰਨ ਰਹਿੰਦੇ, ਇੱਕ ਪਾਸੇ ਚਾਰ ਰਹਿੰਦੀ ਬਾਈ। ਤੇ ਲਓ ਬਾਈ ਜੀ, ਕਰੋ ਬਾਈ ਪੰਜਿਆਂ ਦਾ ਸ਼ੌਂਕ। ਇਹਦੇ ਵੀ ਠੱਲ ਪਈ ਹੈ ਬਾਈ, ਦੇਖ ਸਕਦੇ ਹੋ। ਠੱਲਾਂ ਸਭ ਦੀ ਪਈਆਂ ਨੇ, ਕਿਸੇ ਟਾਈਮ ਇਹਦੇ ਨਾ ਹੋਣ ਹੋਣ ਨਹੀਂ, ਸਭ ਦੀ ਨੇ ਬਾਈ ਪੱਕੀ ਬਾਈ ਅੱਜ। ਲਓ ਬਾਈ ਜੀ, ਕਰਾਉਣਾ ਤੁਹਾਨੂੰ ਸ਼ੌਂਕ। ਖੱਟੀਆਂ ਅੱਖਾਂ, ਲਾਲ ਚੀਨਾ ਬਾਈ। ਖੱਟੀਆਂ ਅੱਖਾਂ ਦੇ ਕੋਈ ਇੱਕ ਵੀ ਲਾਲ ਹੈ, ਲਾਲ ਚੀਨਾ, ਪੂਰੀ ਨੋਕ ਹੈ ਬਾਈ। ਕਰ ਲਓ ਬਾਈ ਫਰਾਂ ਦਾ ਸ਼ੌਂਕ। ਫਰ ਵੀ ਬਹੁਤ ਲੰਬੇ ਇਹਦੇ ਤਾਂ ਬਾਈ। ਲਓ ਬਾਈ ਜੀ, ਪੱਕੀ ਠੱਲ, ਗੂੜੇ ਪੈਰ ਆ ਬਾਈ ਇਹਦੇ, ਠੱਲ ਇਹਦੀ ਪੱਕੀ ਆ ਬਾਈ। ਲਓ ਬਾਈ ਜੀ, ਕਰ ਲਓ ਅੱਜ ਸ਼ੌਂਕ। ਜਿਹੜਾ ਤੁਸੀਂ ਕਹਿੰਦੇ ਨੇ ਉਹ ਚੀਜ਼ਾਂ ਨੇ ਅੱਜ ਆਪਣੇ ਕੋਲ ਆਈਆਂ ਹੋਈਆਂ, ਜਿਹੜੀਆਂ ਤੁਸੀਂ ਮੰਗਦੇ ਹੁੰਦੇ ਹੋ ਬਾਈ ਜੀ। ਲਓ ਬਾਈ, ਚਿੱਟੀਆਂ ਅੱਖਾਂ, ਕਾਲੀ ਨੋਕ ਬਾਈ। ਚਿੱਟੀਆਂ ਅੱਖਾਂ ਨੇ ਬਾਈ, ਕਾਲੀ ਨੋਕ ਹੈਗੀ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ। ਪੂੰਝੀ ਜੀ ਇੱਕ ਫੰਕ ਵਾਲਾ ਬਾਈ, ਦੋ ਪੂੰਝੀ ਜੀ ਦੋ ਫੰਕ ਵਾਲੇ ਆ ਬਾਈ। ਠੀਕ ਹੈ ਜੀ। ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਅੱਜ ਪੱਕੀਆਂ ਡੱਲਾਂ ਵਾਲੇ ਕਬੂਤਰ ਦਿਖਾਉਣੇ ਆ ਤੁਹਾਨੂੰ ਸਾਰੇ। ਇੱਕ ਘਰ ਦੇ ਬਾਈ, ਇਹ ਇੱਕੇ ਘਰੋਂ ਆਏ ਹੋਏ ਹੈਗੇ। ਲਓ ਬਾਈ ਜੀ, ਇਹ ਹੈਗੇ ਆ ਬਾਈ ਚਿੱਟੀਆਂ ਖੱਟੀਆਂ ਪੀਲੀਆਂ ਅੱਖਾਂ ਨੇ ਬਾਈ ਦੀਆਂ, ਪੂਰੀ ਨੋਕ, ਸਿਰ ਤੋਂ ਲਾਲ ਸਿੰਬੀ ਬਾਈ, ਸਿਰ ਤੋਂ ਲਾਲ ਆ ਬਾਈ। ਇਹਦੇ ਆ ਰਹੇ ਆ ਬਾਈ ਹਜੇ, ਆ ਦੇਖੋ, ਇਹਦੇ ਆ ਰਹੇ ਆ ਬਾਈ, ਇਹ ਪੱਟੀ ਹੋਈ ਹੈ। ਠੀਕ ਹੈ ਜੀ ਬਾਈ। ਲਓ ਬਾਈ ਜੀ, ਕਰ ਲਓ ਪੰਜਾਂ ਦਾ ਮੌਜਾਂ ਬਾਈ। ਠੀਕ ਹੈ ਜੀ। ਲਓ ਬਾਈ ਜੀ, ਹੋਰ ਕਰੋ ਸ਼ੌਂਕ। ਖੱਟੀਆਂ ਅੱਖਾਂ, ਪੂਰੀ ਨੋਕ ਬਾਈ। ਫਰਾਂ ਦਾ ਸ਼ੌਂਕ ਕਰ ਲਓ ਜੀ। ਇੱਕ ਤੋਂ ਇੱਕ ਕਬੂਤਰ ਬਾਈ ਅੱਜ ਆਏ ਹੋਏ ਸਾਰੇ। ਇਹ ਪੱਕੀਆਂ ਡੱਲਾਂ ਸਭ ਦੀ ਨੇ ਅੱਜ, ਕਿਸੇ ਟਾਈਮ ਦੇ ਹੁਣ ਨਾ ਹੋਣ, ਨਹੀਂ ਸਭ ਦੀ ਨੇ ਬਾਈ ਅੱਜ।
ਲਓ ਬਾਈ ਜੀ, ਕਰੋ ਸ਼ੌਂਕ। ਖੱਟੀਆਂ ਅੱਖਾਂ, ਪੂਰੀ ਨੋਕ, ਲਾਲ ਸਿਰਾ ਬਾਈ ਇਹਦਾ ਵੀ। ਖੱਟੀਆਂ ਅੱਖਾਂ, ਪੂਰੀ ਨੋਕ, ਲਾਲ ਸਿਰਾ ਬਾਈ। ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਲਓ ਬਾਈ ਜੀ, ਪੱਕੀਆਂ ਠੱਲਾਂ ਚ ਸਭ ਦੀ ਨੇ ਵਾਢਿਓ ਲਈ। ਲਓ ਬਾਈ ਜੀ, ਹੋਰ ਕਰੋ ਸ਼ੌਂਕ। ਅੱਜ ਇੱਕ ਤੋਂ ਇੱਕ ਬਲੱਡ ਲੈਣ ਆਈ ਹੋਈ ਅੱਜ ਆਪਣੇ ਕੋਲ। ਖੱਟੀਆਂ ਅੱਖਾਂ ਨੇ ਬਾਈ, ਲਾਲ ਸਿਰਾ ਬਾਈ, ਪੂਰੀ ਨੋਕ ਹੈ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਲਓ ਬਾਈ ਜੀ, ਫਰਾਂ ਦਾ ਸ਼ੌਂਕ ਕਰੋ। ਹਾਂ, ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ। ਠੱਲਾ ਪ੍ਰੋਪਰ ਸਭ ਦੀ ਨੇ ਅੱਜ, ਪੱਕੀਆਂ ਰਿੰਗਾਂ ਕਹਿੰਦੇ ਨੇ ਜਿਨ੍ਹਾਂ ਨੂੰ, ਉਹ ਸਭ ਦੀ ਦਿਖਾਓ ਬਈ। ਆਹ ਦੇਖੋ ਜੀ, ਪੱਕੀਆਂ ਰਿੰਗਾਂ ਸਭ ਦੀ ਨੇ ਬਾਈ ਵਾਢਿਓ ਲਈ। ਜਿਹੜੇ ਕਹਿੰਦੇ ਨੇ ਸਾਨੂੰ ਪੱਕੀਆਂ ਰਿੰਗਾਂ ਵਾਲੇ ਕਬੂਤਰ ਚਾਹੀਦੇ ਆ ਬਈ। ਲਓ ਬਾਈ ਜੀ, ਇਹ ਵੀ ਖੱਟੀਆਂ ਅੱਖਾਂ ਨੇ। ਠੀਕ ਹੈ ਬਾਈ, ਨੋਕ ਇਹਦੀ ਛੋਟੀ ਹੈਗੀ। ਖੱਟੀਆਂ ਅੱਖਾਂ, ਨੋਕ ਛੋਟੀ ਸੰਭਣੇ ਦੇ ਬਾਈ। ਠੀਕ ਹੈ ਜੀ। ਇਹਦੇ ਆ ਰਹੇ ਬਾਈ ਦੋ ਦੋ ਰਹਿ ਗਏ ਇਹਦੇ। ਆ ਆ ਰਹੇ ਦੋ ਦੋ ਰਹਿੰਦੇ ਆ ਬਾਈ ਇਹਦੇ। ਇਧਰੋਂ ਵੀ ਆ ਬਾਈ, ਦੋ ਰਹਿੰਦੇ ਨੇ ਹਜੇ। ਠੀਕ ਹੈ ਜੀ, ਕਰੋ ਜੀ ਪੰਜਿਆਂ ਦਾ ਸ਼ੌਂਕ ਬਾਈ। ਲਓ ਬਾਈ ਜੀ, ਕਰੋ ਸ਼ੌਂਕ। ਇੱਕ ਅੱਖ ਕਾਲੀ ਆ ਬਾਈ ਇਹਦੀ, ਇੱਕ ਅੱਖ 'ਚ ਟੀਰ ਪੈਂਦਾ, ਦੇਖੀ ਨਹੀਂ ਹੈ ਇੱਧਰ ਦੇ। ਇੱਕ ਅੱਖ 'ਚ ਟੀਰ ਪੈਂਦਾ ਬਾਈ, ਇੱਕ ਅੱਖ ਕਾਲੀ ਆ ਬਾਈ ਜੀ, ਚਿੱਟੀ ਨੋਕ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਆ ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਪੰਜੇ ਵੀ ਗੂੜੇ ਆ ਬਾਈ ਇਹਦੇ। ਲਓ ਬਾਈ ਜੀ, ਲੋ ਬਾਈ, ਅੱਖਾਂ ਦੇਖੋ, ਲਾਲੀ ਤੇ ਨੇ ਬਾਈ ਇਹਦੀਆਂ ਅੱਖਾਂ, ਚਿੱਟੀ ਨੋਕ, ਲਾਲੇ ਰੰਗ, ਲਾਲੇ ਅੱਖਾਂ ਨੇ ਬਾਈ ਦੀਆਂ। ਠੀਕ ਹੈ ਜੀ, ਕਰ ਲਓ ਸ਼ੌਂਕ। ਲਓ ਬਾਈ ਜੀ, ਫਰਾਂ ਦਾ ਸ਼ੌਂਕ ਕਰੋ। ਲਓ ਬਾਈ ਜੀ, ਇਹਦੀ ਪੰਜੇ ਗੂੜੇ ਆ ਬਾਈ ਫੁੱਲ, ਠੱਲਾ ਸਭ ਦੀ ਨੇ ਬਾਈ ਪ੍ਰੋਪਰ। ਲਓ ਬਾਈ ਜੀ, ਆਹ ਦੇਖੋ ਨਾ ਤੁਹਾਨੂੰ ਗੁੜ ਰੰਗ ਵਾਲਾ, ਜਿਹੜਾ ਕਹਿੰਦਾ ਗੁੜ ਰੰਗੇ ਚਾਹੀਦਾ ਸਾਨੂੰ ਗੁੜ ਰੰਗੇ, ਆਹ ਲਓ ਜੀ ਗੁੜ ਰੰਗਾ, ਚਿੱਟੀਆਂ ਅੱਖਾਂ ਨੇ ਬਾਈ। ਠੀਕ ਹੈ, ਚਿੱਟੀ ਨੋਕ, ਚਿੱਟੀਆਂ ਅੱਖਾਂ, ਗੁੜ ਰੰਗਾ ਬਾਈ ਜਿਹੜਾ ਮੰਗਦੇ ਹੋ ਤੁਸੀਂ। ਆਹ ਚਿੱਟੇ ਫਰ ਨੇ ਬਾਈ ਜਿੰਨਾਂ ਤੇ ਰੰਗ ਲੱਗਾ, ਬਾਕੀ ਲਾਲ ਹੈਗੇ। ਠੀਕ ਹੈ ਬਾਈ ਜੀ, ਕਰ ਲਓ ਬਾਈ ਸ਼ੌਂਕ ਗੁੜ ਰੰਗੇ ਦੇ ਵੀ। ਗੁੜ ਰੰਗੇ ਮੰਗਦੇ ਨਾ, ਆਹ ਕਰੋ ਸ਼ੌਂਕ ਤੁਸੀਂ ਗੁੜ ਰੰਗਿਆਂ ਦਾ। ਪੱਕੀਆਂ ਠੱਲਾਂ ਸਭ ਦੀ ਨੇ ਬਾਈ, ਇਹ ਚ ਬਾਟਿਓ ਲਈ। ਠੀਕ ਹੈ ਬਾਈ ਜੀ, ਇੱਕ ਘਰ ਦੇ ਕਬੂਤਰ ਗਏ। ਲਓ ਬਾਈ ਜੀ, ਕਾਲੀਆਂ ਅੱਖਾਂ, ਚਿੱਟੀ ਨੋਕ। ਠੀਕ ਹੈ ਬਾਈ ਜੀ, ਸਾਫ ਚਿੱਟਾ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਲਓ ਬਾਈ ਜੀ, ਤੁਹਾਨੂੰ ਕਿਹਾ ਸੀ ਵੀ ਕਿਸੇ ਟਾਈਮ ਤੇ ਨਾ ਹੁਣ ਨਾ ਬੈਠਾ ਨਹੀਂ ਸਭ ਦੇ ਬਾਈ ਬਾਡਿਓ ਲਈ। ਇੱਕ ਘੜੀ ਆਏ ਹੋਏ ਨੇ ਬਾਈ ਆਪਣੇ ਕੋਲੇ ਅੱਜ। ਲਓ ਬਾਈ ਜੀ, ਹੋਰ ਕਰਾਉਣਾ ਸ਼ੌਂਕ ਤੁਹਾਨੂੰ। ਲਓ ਜੀ, ਉੱਡਣ ਵਾਲੇ ਕਬੂਤਰ ਆ ਬਾਈ ਸਾਰੇ। ਪੀਲੀ ਅੱਖਾਂ, ਪੂਰੀ ਨੋਕ ਬਾਈ, ਸਿਰ ਤੇ ਮਾੜੇ ਮਾੜੇ ਚੁੱਟਾ ਬਾਈ। ਪੀਲੀ ਅੱਖਾਂ, ਪੂਰੀ ਨੋਕ, ਸਿਰ ਤੇ ਮਾੜੇ ਮਾੜੇ ਚੁੱਟਾ ਬਾਈ ਇਹਦੇ। ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ। ਲਓ ਬਾਈ ਜੀ, ਇਹ ਕਬੂਤਰ ਦੂਆਂ ਚ ਰਹਿ ਗਿਆ, ਇਹ ਵੱਡਾ ਹੈ ਰਹਿਣ ਦੇ। ਲਓ ਬਾਈ ਜੀ, ਖੱਟੀਆਂ ਅੱਖਾਂ, ਪੂਰੀ ਨੋਕ, ਲਾਲ ਸਿਰ ਬਾਈ। ਆਹ ਲਾਲ ਚੀਨਾ ਦੇਖ ਸਕਦੇ ਹੋ। ਫਰਾਂ ਦਾ ਕਰ ਲਓ ਬਾਈ ਸ਼ੌਂਕ।
ਲੋ ਬਾਈ ਜੀ, ਕਰੋ ਪੰਛੀਆਂ ਦਾ ਸ਼ੌਂਕ ਬਾਈ। ਪੱਕੀਆਂ ਰਿੰਗਾਂ ਵਾਲੇ ਕਬੂਤਰ ਆ ਬਾਈ ਇਹ ਚ। ਜਿਹੇ ਜਿਹੇ ਮੰਗਦੇ ਹੁੰਦੇ ਹੋ ਤੁਸੀਂ, ਸਾਨੂੰ ਪੱਕੀਆਂ ਰਿੰਗਾਂ ਵਾਲੇ ਕਬੂਤਰ ਚਾਹੀਦੇ। ਇੱਕ ਘਰੋਂ ਆਏ ਹੋਏ ਬਾਈ ਸਾਰੇ ਦੇ ਸਾਰੇ। ਖੱਟੀਆਂ ਅੱਖਾਂ, ਕਾਲੀ ਨੋਕ, ਕਾਲਾ ਸਿਰ, ਇਹਦਾ ਸਿਰ ਕਾਲਾ ਬਾਈ। ਉਂਝੇ ਚ ਫੰਕ ਕਾਲੇ ਬਾਈ, ਸਿਰ ਵੀ ਕਾਲਾ ਇਹਦਾ। ਲੋ ਬਾਈ ਜੀ, ਕਰੋ ਪਰਾਂ ਦਾ ਸ਼ੌਂਕ। ਉਂਝੇ ਚ ਫੰਕ ਕਾਲੇ, ਪੈਰ ਇਹਦੇ ਵੀ ਗੂੜ੍ਹੇ ਆ ਬਾਈ। ਆ ਦੇਖੋ, ਡੱਲਾਂ ਸਭ ਦੀ ਨੇ ਬਾਈ ਚ ਪਿਆ, ਪੱਕੀਆਂ ਰਿੰਗਾਂ ਪਈਆਂ ਨੇ ਸਭ ਦੀ। ਲੈ ਵੀ ਹੁਣ ਇੱਧਰ ਮਾੜੇ ਦੇਖੀ, ਇੱਧਰ ਫਿਰ ਦੇਖਦੇ। ਲਓ ਬਾਈ ਜੀ, ਲਾਲ ਚੀਨੀ, ਲਾਲ ਸਿਰੇ ਦਾ ਤੇ ਚਿੱਟੀ ਅੱਖਾਂ ਬਾਈ, ਪੂਰੀ ਨੋਕ ਹੈ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਆ ਲਓ ਜੀ, ਪੰਜਾਂ ਦਾ ਸ਼ੌਂਕ ਕਰ ਲਓ ਜੀ। ਤੁਹਾਨੂੰ ਕਿਹਾ ਵੀ ਕਿਸੇ ਟਾਈਮ ਤੇ ਹੋਣ ਨਾ ਹੋਣ, ਨਹੀਂ ਸਭ ਦੇ ਠੱਲੇ ਨੇ ਬਾਈ ਅੱਜ ਵਾਢੇ ਵਾਲੇ। ਦੇਖੀ। ਲਓ ਬਾਈ ਜੀ, ਆਹ ਕਬੂਤਰ ਆਏ ਹੋਏ ਨੇ ਅੱਜ ਆਪਣੇ ਕੋਲ ਸਾਰੇ। ਇਹ ਹੈਗੇ ਆ ਬਾਈ ਅਠਾਰਾਂ ਵੀਹ ਨਗ ਹੋਣਗੇ। ਤਿੰਨ ਤੇ ਦੋ ਪੰਜ ਤੇ ਤਿੰਨ ਅੱਠ ਤੇ ਦੋ ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ। ਉੱਨੀ ਕਬੂਤਰ ਆ ਬਾਈ, ਉੱਨੀ ਦੇ ਉੱਨੀ ਹੈ। ਪੱਕੇ ਛੱਲੇ ਨੇ ਸਭ ਦੇ ਪਾਏ ਹੋਏ, ਕਿਸੇ ਦੇ ਟਾਵੇਂ ਦੇ ਨਾ ਹੋਣ ਨਾ ਹੋਣ ਵੀ ਸਭ ਦੇ ਛੱਲੇ ਪਾਏ ਹੋਏ ਬਾਈ। ਠੀਕ ਹੈ ਜੀ, ਕਰੋ ਬਾਈ ਚੈੱਕ, ਕੱਲਾ ਕੱਲਾ ਕਬੂਤਰ ਚੈੱਕ ਕਰ ਲਓ ਬਾਈ। ਲਓ ਜੀ, ਠੀਕ ਆ ਬਾਈ ਜੀ। ਉੱਡਣ ਵਾਲੇ ਕਬੂਤਰ ਆ ਬਾਈ ਸਰ, ਇੱਕ ਛਾਤਰੀ ਦੇ ਬਾਈ ਸਾਰੇ ਦੇ ਸਾਰੇ, ਇੱਕੋ ਘਰ ਦੇ ਨੇ। ਠੀਕ ਹੈ ਜੀ। ਲਓ ਬਾਈ ਜੀ, ਕਰੋ ਸ਼ੌਂਕ, ਕਬੂਤਰਾਂ ਦਾ ਸ਼ੌਂਕ ਕਰ ਲਓ ਬਾਈ ਕੱਲੇ ਕੱਲੇ ਦਾ।
ਲਓ ਬਾਈ ਜੀ, ਕਰੋ ਸ਼ੌਂਕ। ਲਓ ਜੀ, ਕਰ ਲਓ ਸ਼ੌਂਕ ਕਬੂਤਰਾਂ ਦਾ। ਇੱਕ ਘਰ ਦੇ ਆ ਬਾਈ, ਠੀਕ ਹੈ ਜੀ। ਕਰ ਲਓ ਬਾਈ ਜੀ ਸ਼ੌਂਕ। ਲਓ ਜੀ ਬਾਈ। ਹਾਂਜੀ, ਵਾਹਿਗੁਰੂ। ਬਾਕੀ ਜਿਸਨੇ ਵੀ ਕਬੂਤਰ ਲੈਣੇ ਨੇ, ਫੋਨ ਨੰਬਰ ਕਰੋ ਨੋਟ, ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ, ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਫੋਨ ਨੰਬਰ, ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਆ ਬਾਈ ਜੀ। ਠੀਕ ਹੈ ਜੀ। ਰੇਟ ਆਪਾਂ ਮੌਕੇ ਦੀ ਤੈਅ ਕਰਾਂਗੇ ਜਦੋਂ ਕਿਸੇ ਦਾ ਫੋਨ ਆਊਗਾ ਬਾਈ ਜੀ। ਠੀਕ ਹੈ ਜੀ। ਕਿਸੇ ਨੇ ਇਕੱਠੇ ਚੱਕਣੇ ਨੇ, ਉਸ ਹਿਸਾਬ ਦਾ ਰੇਟ ਹੋ ਜਾਊਗਾ, ਕਿਸੇ ਨੇ ਟੁੱਟਵੇਂ ਚੱਕਣੇ, ਉਸ ਹਿਸਾਬ ਦਾ ਰੇਟ ਬਣੂਗਾ ਜੀ। ਠੀਕ ਹੈ ਜੀ। ਕਬੂਤਰ ਸਾਰੇ ਦੇ ਸਾਰੇ ਇੱਕ ਘਰੀਆਂ ਆਏ ਹੋਣੇ ਬਈ। ਕਿਸੇ ਨੇ ਆਪਾਂ ਫਿਰ ਛਾਤਰੀ ਵੀ ਦੱਸਾਂਗੇ ਉਹਨੂੰ ਵੀ ਆਹ ਛਾਤਰੀ ਤੇ ਬਈ ਇੱਕ ਘਰੀਆਂ ਆਏ ਹੋਏ ਨੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।